ਵੱਡੀ ਸਕਰੀਨ ਦੇ ਉੱਤੇ ਅਰਵਿੰਦ ਕੇਜਰੀਵਾਲ ਸਾਹਿਬ ਨਜ਼ਰ ਆ ਰਹੇ ਨੇ, ਉਹ ਸਾਰਾ ਪ੍ਰੋਗਰਾਮ ਦੇਖ ਰਹੇ ਨੇ। ਔਰ ਮੇਰੇ ਸਾਹਮਣੇ ਮੇਰੇ ਕੈਬਨਿਟ ਦੇ ਸਾਥੀ ਤੇ ਆਮ ਆਦਮੀ ਪਾਰਟੀ ਦੇ ਪ੍ਰਦੇਸ਼ ਦੇ ਪ੍ਰਧਾਨ ਅਮਨ ਅਰੋੜਾ ਜੀ, ਔਰ ਸਾਡੇ ਪੰਜਾਬ ਦੇ ਪ੍ਰਭਾਰੀ ਵੀ ਤੇ ਸਿੱਖਿਆ ਕ੍ਰਾਂਤੀ ਦੇ ਤੌਰ ਤੇ ਜਾਣੇ ਜਾਂਦੇ ਐਜੂਕੇਸ਼ਨ ਮਿਨਿਸਟਰ ਦਿੱਲੀ ਦੇ ਸਾਬਕਾ ਸ਼੍ਰੀ ਮਨੀਸ਼ ਸਿਸੋਦੀਆ ਜੀ, ਮਹਿਲਾ ਵਿੰਗ ਨੂੰ ਇੱਕ ਨਵਾਂ ਰੂਪ, ਨਵੀਂ ਦਿਸ਼ਾ ਦੇਣ ਲਈ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ, ਮੋਗੇ ਤੋਂ ਐਮਐਲਏ ਵੀ ਨੇ ਡਾਕਟਰ ਅਮਨਦੀਪ ਅਰੋੜਾ ਜੀ, ਸਾਡੇ ਪੰਜਾਬ ਮਹਿਲਾ ਕਮਿਸ਼ਨ ਦੇ ਚੇਅਰਮੈਨ, ਚੇਅਰਪਰਸਨ ਰਾਜ ਲਾਲੀ ਜੀ, ਔਰ ਬਹੁਤ ਸਾਰੇ ਹੋਰ ਵੀ ਸਾਡੇ ਪਾਰਟੀ ਦੇ ਸੀਨੀਅਰ ਅਹੁਦੇਦਾਰ ਸਾਹਿਬਾਨ, ਇਸ ਯੂਨੀਵਰਸਿਟੀ ਦੇ ਅਹ, ਜਿਹੜੇ ਵੀਸੀ ਸਾਹਿਬ ਔਰ ਇਸ ਯੂਨੀਵਰਸਿਟੀ ਦੇ ਸਾਰੇ ਜਿਹੜੇ ਪ੍ਰਬੰਧਕ ਸਾਹਿਬਾਨ, ਬਹੁਤ ਬਹੁਤ ਧੰਨਵਾਦ। ਅਹ, ਨਵੇਕਲੀ ਕਿਸਮ ਦਾ ਪ੍ਰੋਗਰਾਮ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਕਲੀ ਕਿਸਮ ਦਾ ਪ੍ਰੋਗਰਾਮ ਇਹ ਹੈ ਇਸ ਤਰ੍ਹਾਂ ਕਿ ਬਾਕੀ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਬਾਕੀ ਪਾਰਟੀਆਂ ਦੇ ਵਿੱਚ ਆਪਾਂ ਦੇਖਦੇ ਵੀ ਰਹੇ ਹਾਂ, ਤੁਸੀਂ ਸੁਣਦੇ ਵੀ ਰਹੇ ਹੋਵੋਗੇ ਕਿ ਵੈਸੇ ਤਾਂ ਬਣਾ ਲੈਂਦੇ ਆ ਮਹਿਲਾ ਵਿੰਗ, ਪਰ ਉਹ ਮਹਿਲਾ ਵਿੰਗ ਹੁੰਦਾ ਕਿਸੇ ਨਾ ਕਿਸੇ ਮੰਤਰੀ ਦੇ ਘਰੇ ਚੱਲਦਾ ਹੈ ਜਾਂ ਕਿਸੇ ਪਾਵਰਫੁਲ ਪ੍ਰਧਾਨ ਜਾਂ ਕਿਸੇ ਉਹਦੇ ਘਰੋਂ ਹੀ ਚੱਲਦਾ ਬਸ। ਆਮ ਜਿਹੜੀਆਂ ਘਰਾਂ ਦੀਆਂ ਮਹਿਲਾਵਾਂ ਨੇ, ਉਹ ਸਿਰਫ ਜਿੰਦਾਬਾਦ ਮੁਰਦਾਬਾਦ ਦੇ ਨਾਰੇ ਤੇ ਉੱਥੇ ਹੀ ਰਹਿ ਜਾਂਦੀਆਂ, ਅੱਗੇ ਨਹੀਂ ਆਉਣ ਦਿੰਦੇ ਜੀ। ਸ਼ਕਤੀਆਂ ਵੰਡਣ ਦਾ ਜੇ ਮੌਕਾ ਆ ਜੇ ਤਾਂ ਬਿਲਕੁਲ ਹੀ ਨਹੀਂ ਦਿੰਦੇ ਕਿ ਨਹੀਂ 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 ਨਹੀਂ, ਇਹਨਾਂ ਨੂੰ ਨਹੀਂ। ਆਮ ਆਦਮੀ ਪਾਰਟੀ ਤੁਹਾਨੂੰ ਇਹ ਗੱਲ ਦੀ ਟ੍ਰੇਨਿੰਗ ਦੇ ਰਹੀ ਹੈ ਤੇ ਨਾਲ ਨਾਲ ਇਹ ਵੀ ਕਹਿ ਰਹੀ ਹੈ ਕਿ ਤੁਸੀਂ ਐਕਟਿਵ ਪੋਲਿਟਿਕਸ ਦੇ ਵਿੱਚ ਇੰਟਰਸਟ ਲੈਣਾ ਸ਼ੁਰੂ ਕਰੋ। ਨਹੀਂ ਤਾਂ ਕੀ ਹੈ, ਬਾਪੂ ਜਾਂਦਾ, ਬਾਪੂ ਕਿਸੇ ਪਾਰਟੀ 'ਚ ਹੈ, ਬਾਪੂ ਦੇ ਕਹਿਣ ਤੇ ਸਾਰਾ ਟੱਬਰ ਵੋਟਾਂ ਪਾਉਂਦਾ ਜਾਂ ਭਰਾ ਦੇ ਕਹਿਣ ਤੇ ਪਾਉਂਦਾ। ਮੈਂ ਬਹੁਤ ਸਾਰੇ ਗਰਲਜ਼ ਕਾਲਜ ਦੇ ਵਿੱਚ ਗਿਆ, ਮੈਂ ਇਹੀ ਜਾ ਕੇ ਉੱਥੇ ਕਿਹਾ, ਤੁਹਾਡਾ ਓਪੀਨੀਅਨ ਕਿੱਥੇ ਹੈ? ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ, ਜੇ ਤੁਹਾਡੇ ਬਿਨਾਂ ਘਰ 'ਚ ਚੁੱਲ੍ਹੇ ਨਹੀਂ ਚੱਲ ਸਕਦੇ, ਤਾਂ ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਹਿੱਸਾ ਲਓ ਵਿੱਚ।
ਪਰ ਤੁਹਾਡਾ ਓਪੀਨੀਅਨ ਹੀ ਨਹੀਂ ਲਿਆ ਜਾਂਦਾ। ਤੁਹਾਡੀ ਵੋਟ ਨੂੰ ਤਾਂ ਹੀ ਮੰਨ ਲਿਆ ਜਾਂਦਾ ਵੀ ਉਹ ਤਾਂ ਚਲੋ ਚਲੋ ਇਹ ਤਾਂ ਇਹ ਤਾਂ ਇਹ ਤਾਂ ਉਹ ਉਹਨੂੰ ਭੋਲੇ ਨੂੰ ਕਿਹਾ ਹੋਇਆ, ਉਹ ਭੋਲਾ ਆਪੇ ਪਵਾ ਲੂਗਾ, ਆਪਣੀ ਆਪਣੀ ਘਰ ਵਾਲੀ ਦੀ ਵੋਟ ਆਪੇ ਪਵਾ ਲੂਗਾ, ਭੋਲ ਭੋਲ ਭੋਲਾ ਪਾ ਲੂਗਾ ਕਿਤੇ, ਤੇ ਉਹਦੀ ਘਰ ਵਾਲੀ ਦਾ ਓਪੀਨੀਅਨ ਤਾਂ ਕੋਈ ਹੋਰ ਹੋ ਸਕਦਾ ਨਾ। ਤੁਸੀਂ ਐਕਟਿਵ ਪੋਲਿਟਿਕਸ ਦੇ ਵਿੱਚ ਆਓ। ਪਹਿਲਾਂ ਇਹ ਮੰਨਿਆ ਨਹੀਂ ਜਾਂਦਾ ਸੀ। ਪਹਿਲਾਂ ਇਹ ਬਿਲਕੁਲ ਅਰਵਿੰਦ ਕੇਜਰੀਵਾਲ ਜੀ ਇਸ ਵਕਤ ਸੁਣ ਰਹੇ ਨੇ, ਇਸ ਗੱਲ ਦਾ ਸਿਹਰਾ ਇਹਨਾਂ ਨੂੰ ਜਾਂਦਾ ਹੈ ਕਿ ਪਹਿਲਾਂ ਰਾਜਨੀਤੀ ਜਿਹੜੀ ਉਹ ਗੁੰਡਾਗਰਦੀ ਦੀ ਜਾਂ ਪੈਸੇ ਵਾਲਿਆਂ ਦੀ ਖੇਡ ਮੰਨੀ ਜਾਂਦੀ ਸੀ ਵੀ ਇਹੀ ਆਉਂਦੇ ਹੁੰਦੇ ਨੇ, ਸਾਡਾ ਨਹੀਂ ਕੰਮ। ਪਰ ਇਹਨਾਂ ਨੇ ਇੱਕ ਪਾਰਟੀ ਐਸੀ ਬਣਾਤੀ ਜਿਹਦੇ ਵਿੱਚ ਹਰ ਇੱਕ ਨੂੰ ਕਾਗਜ਼ ਭਰਨੇ ਆ ਗਏ, ਹਰ ਇੱਕ ਨੂੰ ਕਾਉਂਸਲਰ ਬਣਨਾ ਆ ਗਿਆ, ਚੇਅਰਮੈਨ ਬਣਨਾ ਆ ਗਿਆ, ਸਾਨੂੰ ਮੇਅਰ ਬਣਨਾ ਆ ਗਿਆ, ਸਾਨੂੰ ਮੰਤਰੀ ਵੀ ਬਣਨਾ ਆ ਗਿਆ। ਸਾਨੂੰ ਸਾਨੂੰ ਸਿਖਾਤਾ ਉਹਨਾਂ ਨੇ, ਆਮ ਬੰਦਿਆਂ ਨੂੰ ਕਾਗਜ਼ ਭਰਨੇ ਸਿਖਾਤੇ ਤੇ ਲੋਕਾਂ ਨੇ ਵੋਟਾਂ ਪਾਤੀਆਂ। ਸੋ ਮੈਂ ਕਹਿਣਾ ਕਿ ਜਿਹੜਾ ਐਕਟਿਵ ਪੋਲਿਟਿਕਸ ਹੈ ਉਹਦੇ ਵਿੱਚ ਹਿੱਸਾ ਲਓ। ਆਮ ਤੌਰ ਤੇ ਦਸ ਹਜ਼ਾਰ ਦੀ ਰੈਲੀ ਹੁੰਦੀ ਹੈ, ਦੋ ਤਿੰਨ ਸੌ ਲੇਡੀਜ਼ ਹੁੰਦੀਆਂ, ਬਸ ਇੰਨੀ ਕੁ ਪਾਰਟਿਸਿਪੇਸ਼ਨ ਹੁੰਦੀ ਹੈ, ਕਿਉਂਕਿ ਜਾਂ ਤਾਂ ਜਾਣ ਦੀ ਪ੍ਰੋਬਲਮ ਜਾਂ ਆਵਾਂਗੇ ਕਿਵੇਂ ਉੱਥੋਂ, ਕੋਈ ਵਹੀਕਲ ਦੀ ਪ੍ਰੋਬਲਮ ਇਹ ਉਹ। ਪਰ ਸਭ ਤੋਂ ਵੱਧ ਇਫੈਕਟ ਕਰਦੀ ਹੈ ਰਾਜਨੀਤੀ ਤੁਹਾਨੂੰ। ਜੇ ਰਾਜਨੀਤੀ ਫੈਸਲਾ ਲਊਗੀ ਤਾਂ ਸਭ ਤੋਂ ਪਹਿਲਾਂ ਚੁੱਲ੍ਹੇ ਤੇ ਅਸਰ ਪਊਗਾ। ਚੁੱਲ੍ਹਾ ਕੌਣ ਚਲਾਉਂਦਾ? ਤੁਸੀਂ। ਚੁੱਲ੍ਹੇ ਦੀਆਂ ਸੱਤੇ ਚੀਜ਼ਾਂ, ਸੱਤ ਚੀਜ਼ਾਂ ਮੰਨੀਆਂ ਗਈਆਂ ਨੇ, ਨੂਣ ਮਿਰਚ ਪਾ ਕੇ ਵਿੱਚ ਹੀ ਸਾਰਾ, ਹਲਦੀ ਵਿੱਚ ਹੀ, ਮਿਰਚ ਮਸਾਲੇ, ਸੱਤ ਚੀਜ਼ਾਂ ਰਾਜਨੀਤੀ ਪ੍ਰਭਾਵਿਤ ਕਰਦੀ ਹੈ ਕਿ ਅੱਜ ਉਹਨਾਂ ਦਾ ਰੇਟ ਕੀ ਹੋਊਗਾ, ਅੱਜ ਤੁਹਾਡੇ ਚੁੱਲ੍ਹੇ ਤੇ ਕੀ ਪੱਕੂਗਾ, ਇਹ ਰਾਜਨੀਤੀ ਡਿਸਾਈਡ ਕਰਦੀ ਹੈ। ਫਿਰ ਆਪਾਂ ਰਾਜਨੀਤੀ ਤੋਂ ਦੂਰ ਕਿਉਂ ਹੁੰਨੇ ਹੋ ਵੀ? ਰਾਜਨੀਤੀ ਦੇ ਵਿੱਚ ਵੜੋ, ਅਸੀਂ ਡਿਸੀਜਨ ਮੇਕਰ ਬਣੀਏ। ਤਿੰਨ ਸੌ ਯੂਨਿਟ ਬਿਜਲੀ ਮਾਫ ਕੀਤੀ ਹੈ, ਉਹਦਾ ਕੋਈ ਬੰਦਿਆਂ ਨਾਲ ਤਾਂ ਨਹੀਂ ਸੰਬੰਧ ਨਾ। ਬਜਟ ਕਿਹਦਾ ਬਚਿਆ? ਲੇਡੀਜ਼ ਦਾ। ਉਹਨਾਂ ਨੇ ਫਿਰ ਉਹਨੂੰ ਕਿੱਥੇ ਵਰਤਿਆ? ਕਿਸੇ ਨਾ ਕਿਸੇ ਘਰ ਦੇ ਕਿਸੇ ਹੋਰ ਕਬੀਲਦਾਰੀ ਦੇ ਕੰਮਾਂ 'ਚ, ਠੀਕ ਹੈ ਨਾ? ਸੋ ਇਹਦਾ ਮਤਲਬ ਇਹ ਜਿਹੜਾ ਬਿਜਲੀ ਫ੍ਰੀ ਕਰਨਾ।